ਮਨੁੱਖ ਨੂੰ ਜੀਵਨ ਦਾ ਮਾਰਗ ਸਮਝ ਵਿੱਚ ਨਹੀਂ ਆਉਂਦਾ। ਕੋਈ ਕਿੰਨਾ ਵੀ ਸਿਆਣਾ ਪੁਰਖ ਕਿਉਂ ਨਾ ਹੋਵੇ, ਕਿੰਨਾ ਵੀ ਆਪਣੇ ਆਪ ਨੂੰ ਸੂਝਵਾਨ ਮੱਤ ਵਾਲਾ ਕਹਿੰਦਾ ਹੋਵੇ, ਪਰ ਜਿੰਨਾ ਚਿਰ ਉਹਨੂੰ ਗੁਰੂ ਦੀ ਮੱਤ ਨਹੀਂ ਮਿਲਦੀ, ਉਹਦਾ ਜੀਵਨ ਜਿਹੜਾ ਉਹ ਨਹੀਂ ਬਦਲਦਾ। ਗੁਰੂ ਸਾਹਿਬ ਆਖਦੇ ਨੇ, ਆਮ ਵਿਅਕਤੀ ਦੀ ਗੱਲ ਛੱਡੋ, ਦੁਨੀਆ ਦੇ ਅੰਦਰ ਆਪਣੇ ਆਪ ਨੂੰ ਸਿਆਣੇ ਕਹਾਉਣ ਵਾਲੇ, ਆਪਣੇ ਆਪ ਨੂੰ ਗਿਆਨਵਾਨ ਕਹਾਉਣ ਵਾਲੇ ਇਸ ਸੰਸਾਰ ਦੇ ਅੰਦਰ ਵਿਅਕਤੀ ਆਏ ਨੇ। ਉਹਨਾਂ ਦੇ ਜੀਵਨ ਵਿੱਚ ਝਾਤੀ ਮਾਰ ਕੇ ਵੇਖ, ਉਹਨਾਂ ਨੂੰ ਪੁੱਛ ਕੇ ਵੇਖ ਕਿ ਤੁਹਾਡਾ ਜੀਵਨ ਕੀ ਐਵੇਂ ਹੀ ਬਦਲ ਗਿਆ, ਕਿ ਤੁਸੀਂ ਪਰਮ ਪਦਵੀ ਨੂੰ ਕਿਵੇਂ ਪਾਇਆ। ਤਾਂ ਟਣਕਾ ਕੇ ਗੱਲ ਗੁਰੂ ਪਾਤਸ਼ਾਹ ਜੀ ਕਰਦੇ ਨੇ, ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮੈ ਨਾਰਦੈ ਵੇਦ ਵਿਆਸੈ ਕੋਏ। ਨਾਰਦ ਜੀ ਨੂੰ ਜਾ ਕੇ ਪੁੱਛੋ, ਬ੍ਰਹਮਾ ਜੀ ਨੂੰ ਪੁੱਛ ਲਓ, ਕਹਿ ਲੱਗੇ ਤੁਸੀਂ ਵੇਦ ਵਿਆਸ ਜੀ ਨੂੰ ਪੁੱਛੋ, ਉਹ ਵੀ ਕਹਿਣਗੇ ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਦਾ, ਗੁਰੂ ਤੋਂ ਬਿਨਾਂ ਖਲਾਸੀ ਨਹੀਂ ਹੈ, ਗੁਰੂ ਤੋਂ ਬਿਨਾਂ ਜੀਵਨ ਦਾ ਸਫਲ ਸਫਲ ਹੋ ਜਾਣਾ ਪੋਸੀਬਲ ਨਹੀਂ ਹੈ। ਜਿੰਨਾ ਚਿਰ ਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ, ਓਨਾ ਚਿਰ ਜੀਵਨ ਅਧੂਰਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਈ ਸਾਲ ਤੀਰਥਾਂ ਤੇ ਜਾਂਦੇ ਰਹੇ ਤੇ ਉਹਨਾਂ ਦੇ ਮਨ ਵਿੱਚ ਇਹੀ ਵਿਚਾਰ ਸੀ ਵੀ ਮੈਂ ਧਰਮੀ ਹਾਂ, ਮੈਂ ਧਰਮ ਕਮਾ ਰਿਹਾ ਹਾਂ। ਦੁਨੀਆ ਦੇ ਅੰਦਰ ਹਰ ਇੱਕ ਵਿਅਕਤੀ ਆਪਣੇ ਤਰੀਕੇ ਦੇ ਨਾਲ ਰਹੁ ਰੀਤਾਂ ਅਨੁਸਾਰ ਧਰਮ ਕਮਾਉਂਦਾ ਹੈ। ਕਹਿੰਦੇ ਮੈਂ ਵੀ ਧਰਮ ਕਮਾ ਰਿਹਾ ਹਾਂ। ਪਰ ਇੱਕ ਨੌਜਵਾਨ ਬ੍ਰਹਮਚਾਰੀ ਮਿਲਿਆ, ਕਹਿੰਦਾ ਤੇਰਾ ਗੁਰੂ ਕੌਣ ਹੈ? ਉਹ ਕਹਿੰਦੇ ਮੇਰਾ ਤੇ ਕੋਈ ਗੁਰੂ ਨਹੀਂ, ਪਰ ਕੋਈ ਗੁਰੂ ਲੱਭ ਰਿਹਾ ਵਾਂ, ਕੋਈ ਐਸਾ ਗੁਰੂ ਅੱਜ ਤੱਕ ਮਿਲਿਆ ਨਹੀਂ ਵੀ ਜਿਹੜਾ ਇਸ ਜੀਵਨ ਨੂੰ ਸਹੀ ਮਾਰਗ ਵਿਖਾ ਸਕੇ। ਹਾਂ, ਧਰਮ ਦਾ ਮੈਂ ਪੱਕਾ ਵਾਂ, ਨੇਮ ਦਾ ਮੈਂ ਪੱਕਾ ਵਾਂ, ਸਵੇਰੇ ਇੰਨੇ ਵਜੇ ਉੱਠਦਾ, ਮੈਂ ਆਹ ਧਰਮ ਦੇ ਕਰਮ ਕਰਦਾ, ਕੋਈ ਮੈਂ ਧਰਮ ਦਾ ਕਰਮ ਜਿਹੜਾ ਉਹ ਛੱਡਿਆ ਨਹੀਂ, ਪਰ ਇੱਕੋ ਹੀ ਕਮੀ ਹੈ ਕਿ ਮੇਰੇ ਕੋਲ ਗੁਰੂ ਨਹੀਂ। ਉਹਨੇ ਉਸੇ ਵੇਲੇ ਆਖਿਆ ਤੂੰ ਨਿਗੁਰਾ ਹੈ ਤੇ ਨਿਗੁਰੇ ਦਾ ਸੰਗ ਕਰਨਾ ਮਾੜਾ ਹੈ। ਤੂੰ ਨਿਗੁਰਾ ਹੈ, ਤੂੰ ਗੁਰੂ ਵਾਲਾ ਬਣਿਆ ਹੀ ਨਹੀਂ, ਫਿਰ ਤੇਰੇ ਧਰਮ ਕਰਮ ਕਿਸੇ ਲੇਖੇ ਵਿੱਚ ਨਹੀਂ ਹੈਗੇ। ਇਹਨਾਂ ਦੀ ਪ੍ਰਮਾਣਿਕਤਾ ਕੀ ਹੈ? ਇੱਕ ਬੱਚਾ ਆਪਣੇ ਘਰ ਵਿੱਚ ਕਿਤਾਬਾਂ ਲੈ ਕੇ ਬੈਠ ਜਾਵੇ ਤੇ ਉਹ ਆਖੇ ਜੀ ਮੈਂ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਸਾਰੀਆਂ ਕਿਤਾਬਾਂ ਪੜ੍ਹ ਦਿੱਤੀਆਂ ਨੇ, ਤੇ ਉਹ ਫਿਰ ਜਾਵੇ ਜੀ ਆਹ ਲਓ ਜੀ ਮੈਂ ਦਸਵੀਂ ਪਾਸ ਕੀਤੀ ਹੈ, ਤੇ ਉਹ ਕਹਿਣਗੇ ਤੇਰੇ ਕੋਲ ਪ੍ਰਮਾਣਿਕਤਾ ਕੀ ਹੈ, ਤੇਰੇ ਕੋਲ ਕੋਈ ਸਰਟੀਫਿਕੇਟ ਹੈ? ਜਿਸ ਸਕੂਲ ਕਾਲਜ ਵਿੱਚੋਂ ਤੂੰ ਪੜ੍ਹ ਕੇ ਆਇਆ ਹੈ ਉਸ ਸਕੂਲ ਦਾ ਕੋਈ ਸਰਟੀਫਿਕੇਟ, ਪ੍ਰਮਾਣਿਕਤਾ ਕੀ ਹੈ? ਤੂੰ ਕਵੇਂ ਜੀ ਮੈਂ ਤਾਂ ਇੱਕ ਇੱਕ ਅੱਖਰ ਤੁਹਾਨੂੰ ਸੁਣਾ ਸਕਦਾ ਵਾਂ, ਮੈਂ ਇੱਕ ਇੱਕ ਸਵਾਲ ਦਾ ਹੱਲ ਕਰਕੇ ਤੁਹਾਨੂੰ ਦੱਸ ਸਕਦਾ ਵਾਂ, ਜਿਹੜੀ ਵੀ ਤੁਸੀਂ ਗੱਲ ਮੈਨੂੰ ਪੁੱਛੋ ਮੇਰੇ ਕੋਲ ਜਵਾਬ ਹੈ, ਬਾ ਦਲੀਲ ਜਵਾਬ ਹੈ, ਪਰ ਮੇਰੇ ਕੋਲ ਸਰਟੀਫਿਕੇਟ ਨਹੀਂ ਹੈ। ਅਗਲੇ ਕਹਿਣਗੇ ਸੱਜਣਾ ਫਿਰ ਪਹਿਲਾਂ ਸਰਟੀਫਿਕੇਟ ਲੈ ਕੇ ਆ, ਪ੍ਰਮਾਣਿਕਤਾ ਲੈ ਕੇ ਆ, ਸਿੱਧ ਹੋਵੇ ਵੀ ਤੂੰ ਵਾਕਿਆ ਹੀ ਪੜ੍ਹਾਈ ਕੀਤੀ ਹੈ, ਤੂੰ ਵਾਕਿਆ ਹੀ ਆਪਣੀ ਜ਼ਿੰਦਗੀ ਵਿੱਚ ਮਿਹਨਤ ਕਰਕੇ ਤੇ ਇਸ ਮੁਕਾਮ ਤੇ ਪਹੁੰਚਿਆ, ਪਤਾ ਕਿਵੇਂ ਲੱਗੇਗਾ? ਗੁਰੂ ਅਸਲ ਦੇ ਵਿੱਚ ਮੋਹਰ ਲਾ ਦਿੰਦਾ ਹੈ। ਗੁਰੂ ਜਿਹੜਾ ਹੈ ਉਹ ਪੱਕੀ ਡਿਗਰੀ ਸਾਨੂੰ ਦੇ ਦਿੰਦਾ ਹੈ, ਹਾਂ ਆ ਮੇਰਾ ਸਿੱਖ ਹੈ। ਗੁਰੂ ਪਾਤਸ਼ਾਹ ਜੀ ਨੇ ਐਵੇਂ ਸ਼ਬਦ ਨਹੀਂ ਲਾਏ। ਜੇ ਗੁਰੂ ਮਹਾਰਾਜ ਨੇ ਗੁਰਸਿੱਖ ਦੀ ਗੱਲ ਕੀਤੀ ਹੈ ਤੇ ਗੁਰ ਸ਼ਬਦ ਐਵੇਂ ਨਹੀਂ ਲੱਗ ਗਿਆ ਕਿ ਦੁਨੀਆ ਵਿੱਚ ਹਰ ਬੰਦਾ ਜਿਹੜਾ ਸਿੱਖ ਅਖਵਾ ਸਕਦਾ। ਸਿੱਖ ਦਾ ਮਤਲਬ ਸ਼ਿਸ਼ ਸ਼ਬਦ ਤੋਂ ਬਣਿਆ ਸਿੱਖ ਹੈ, ਇਹਦਾ ਸਿੱਖ ਦਾ ਅੱਖਰੀ ਅਰਥ ਹੀ ਸਿੱਖਣ ਵਾਲਾ। ਤੇ ਦੁਨੀਆ ਵਿੱਚ ਕੋਈ ਵਿਅਕਤੀ ਵੀ ਹੈ ਉਹ ਸਿੱਖ ਸਕਦਾ। ਪਰ ਮਹਾਰਾਜ ਆਖਦੇ ਨੇ ਗੁਰ ਸ਼ਬਦ ਉਹਦੇ ਨਾਲ ਜੁੜਦਾ ਜੁੜਦਾ ਜਿਹੜਾ ਗੁਰੂ ਵਾਲਾ ਬਣ ਗਿਆ, ਉਹਨੂੰ ਗੁਰਸਿੱਖ ਕਹਿੰਦੇ ਆ। ਪਰ ਕੋਈ ਵਿਅਕਤੀ ਸਾਰੀ ਜ਼ਿੰਦਗੀ ਸਿਰਫ ਆਪਣੇ ਆਪ ਨੂੰ ਨਾਮ ਦਾ ਹੀ ਗੁਰਸਿੱਖ ਅਖਵਾਈ ਜਾਵੇ ਪਰ ਗੁਰੂ ਵਾਲਾ ਨਹੀਂ ਬਣਿਆ ਤਾਂ ਉਹ ਪ੍ਰਵਾਨ ਨਹੀਂ ਹੋਵੇਗਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਲੋਕ ਦੇ ਅੰਦਰ ਇਸ ਵਿਚਾਰਧਾਰਾ ਨੂੰ ਸਾਹਮਣੇ ਰੱਖਿਆ। ਜਿਹੜੇ ਲੋਕ ਇਹ ਕਹਿੰਦੇ ਨੇ ਜੀ ਆਪਾਂ ਤਾਂ ਸਿਆਣੇ ਆ, ਆਪਾਂ ਗਿਆਨਵਾਨ ਆ ਜੀ, ਸਾਨੂੰ ਸਾਰੀ ਸਮਝ ਹੈ, ਸਾਨੂੰ ਗੁਰੂ ਦੀ ਕੀ ਲੋੜ ਹੈ, ਆਪਾਂ ਨੂੰ ਗੁਰੂ ਦੀ ਕੀ ਲੋੜ ਹੈ, ਸਾਨੂੰ ਤੇ ਸਭ ਕੁਝ ਹੀ ਪਤਾ ਹੈ ਨਾ। ਕਈ ਸੱਜਣ ਐਸੇ ਹੈਗੇ ਨੇ ਜਿਨ੍ਹਾਂ ਨੂੰ ਉਂਗਲਾਂ ਦੇ ਉੱਤੇ ਹਰ ਗੱਲਾਂ ਯਾਦ ਨੇ। ਕਿਸੇ ਧਰਮ ਦੀ ਗੱਲ ਪੁੱਛ ਲਓ, ਕਿਸੇ ਮਜ਼ਹਬ ਦੀ ਗੱਲ ਪੁੱਛ ਲਓ, ਤੁਸੀਂ ਕਿਸੇ ਮਰਿਆਦਾ ਦੀ ਗੱਲ ਪੁੱਛ ਲਓ, ਤੁਹਾਨੂੰ ਉਂਗਲਾਂ ਦੇ ਦੱਸ ਦੇਣਗੇ। ਹੋ ਸਕਦਾ ਇੱਕ ਗਿਆਨੀ ਪੁਰਖ ਨੂੰ ਵੀ ਇੰਨਾ ਗਿਆਨ ਨਾ ਹੋਵੇ ਜਿੰਨਾ ਉਸ ਵਿਅਕਤੀ ਨੂੰ ਹੋਵੇ। ਪਰ ਮੁਸ਼ਕਲ ਇਹ ਹੈ ਕਿ ਉਹਦੇ ਕੋਲ ਸਿਰਫ ਗਿਆਨ ਤੇ ਹੈ ਪਰ ਗੁਰੂ ਦੀ ਨਜ਼ਰ ਨਹੀਂ ਹੈ। ਗੁਰੂ ਦੀ ਨਜ਼ਰ ਤੋਂ ਬਿਨਾਂ ਉਹਦਾ ਪਾਰ ਉਤਾਰਾ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ ਹੈ। ਮਹਾਰਾਜ ਆਖਦੇ ਨੇ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਆਪਣੇ ਮਨ ਕਰਕੇ ਜਿਹੜੇ ਸੁਚੇਤ ਨੇ ਆਪਣੇ ਆਪ ਨੂੰ ਕਹਿੰਦੇ ਨੇ ਵੀ ਸਾਨੂੰ ਸਭ ਪਤਾ ਹੈ, ਅਸੀਂ ਸਭ ਜਾਣਦੇ ਹਾਂ, ਸਾਨੂੰ ਦੱਸਣ ਦੀ ਲੋੜ ਨਹੀਂ ਹੈ। ਬੜੇ ਸਾਰੇ ਸੱਜਣ ਤੁਹਾਨੂੰ ਮਿਲ ਜਾਣਗੇ, ਉਹ ਕਹਿਣਗੇ ਸਾਨੂੰ ਨਾ ਸਮਝਾਓ, ਸਾਨੂੰ ਨਾ ਦੱਸੋ। ਕਿਉਂ? ਕਿਉਂਕਿ ਸਾਨੂੰ ਸਭ ਕੁਝ ਹੀ ਪਤਾ ਹੈ, ਸਾਨੂੰ ਹਰ ਇੱਕ ਚੀਜ਼ ਦਾ ਗਿਆਨ ਹੈ, ਸਾਨੂੰ ਗਿਆਨ ਦੇਣ ਦੀ ਲੋੜ ਨਹੀਂ ਹੈ, ਸਾਨੂੰ ਉਪਦੇਸ਼ ਦੇਣ ਦੀ ਲੋੜ ਨਹੀਂ ਹੈ, ਅਸੀਂ ਸਭ ਜਾਣਦੇ ਹਾਂ। ਸ਼ਾਇਦ ਤੁਸੀਂ ਇੰਨਾ ਪਾਠ ਨਹੀਂ ਕਰਦੇ ਜਿੰਨਾ ਪਾਠ ਅਸੀਂ ਕਰਦੇ ਹੋਵਾਂਗੇ, ਜਿੰਨੇ ਪਾਠ ਅਸੀਂ ਕਰਵਾਏ ਨੇ ਸ਼ਾਇਦ ਤੁਸੀਂ ਵੀ ਨਹੀਂ ਕਰਵਾਏ ਹੋਣਗੇ। ਉਹ ਦਾਅਵਾ ਕਰਦੇ ਨੇ ਇਸ ਗੱਲ ਦਾ, ਪਰ ਗੁਰੂ ਨਾਨਕ ਸਾਹਿਬ ਆਖਦੇ ਨੇ ਜੇ ਉਹਨਾਂ ਦੇ ਚਿੱਤ ਵਿੱਚ ਗੁਰੂ ਨਹੀਂ ਹੈ, ਜੇ ਗੁਰੂ ਦੀ ਯਾਦ ਨਹੀਂ ਹੈ, ਗੁਰੂ ਦਾ ਉਪਦੇਸ਼ ਨਹੀਂ ਹੈ, ਤੇ ਫਿਰ ਉਹ ਸਿਰਫ ਗੱਲਾਂ ਨੇ। ਗਿਆਨ ਵਾਲੀਆਂ ਗੱਲਾਂ ਕਿੰਨੀਆਂ ਵੀ ਹੋ ਸਕਦੀਆਂ ਨੇ। ਤਾਂ ਗੁਰੂ ਦੀ ਯਾਦ, ਗੁਰੂ ਦੀ ਜਿਹੜੀ ਸਿੱਖਿਆ ਉਹ ਹਿਰਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਗੁਰੂ ਦੀ ਯਾਦ ਹਿਰਦੇ ਵਿੱਚ ਲੈ ਕੇ ਚੱਲਾਂਗੇ ਤੇ ਗੁਰੂ ਜੀਵਨ ਨੂੰ ਡੋਲਣ ਨਹੀਂ ਦੇਵੇਗਾ। ਨਹੀਂ ਤਾਂ ਫੋਕੇ ਗਿਆਨ ਦਾ ਹੰਕਾਰ ਮਨੁੱਖ ਨੂੰ ਮਾੜੇ ਪਾਸੇ ਲੈ ਜਾਂਦਾ ਹੈ। ਜਿਵੇਂ ਜਿਵੇਂ ਮਨੁੱਖ ਦੁਨੀਆ ਦੇ ਅੰਦਰ ਗਿਆਨਵਾਨ ਹੁੰਦਾ ਜਾਂਦਾ, ਓਨਾ ਹੀ ਮਨੁੱਖ ਅਸਲ ਦੇ ਵਿੱਚ ਗੁਲਾਮ ਹੁੰਦਾ ਜਾਂਦਾ।
ਬੜੀ ਪਿਆਰੀ ਗੱਲ ਗੁਰੂ ਨਾਨਕ ਸਾਹਿਬ ਜੀ ਕਰਦੇ ਨੇ। ਸਾਹਿਬ ਆਖਦੇ ਨੇ, ਕਾਸ਼ ਤੂੰ ਪਰਮਾਤਮਾ ਰੱਬ ਦੇ ਪ੍ਰਭੂ ਦੇ ਦਰ ਦਾ ਗੁਲਾਮ ਹੋਵੇ। ਭਾਈ ਵੀਰ ਸਿੰਘ ਨੇ ਇੱਕ ਬੜੀ ਪਿਆਰੀ ਗੱਲ ਆਖੀ, ਉਹ ਕਹਿੰਦੇ ਮੈਂ ਗੁਰੂ ਦੇ ਪਿੰਜਰੇ ਵਿੱਚ ਬੰਦ ਹੋ ਕੇ ਰਹਿਣਾ ਚਾਹੁੰਦਾ ਵਾਂ। ਮੈਂ ਗੁਰੂ ਦੇ ਪਿੰਜਰੇ ਵਿੱਚ ਬੰਦ ਹੋ ਕੇ ਰਹਿਣਾ ਚਾਹੁੰਦਾ। ਕਿਉਂ? ਕਿਉਂਕਿ ਮੈਂ ਗੁਰੂ ਦਾ ਗੁਲਾਮ ਹੋ ਕੇ ਰਹਿਣਾ ਚਾਹੁੰਦਾ ਵਾਂ। ਗੁਰੂ ਦੋ ਕੰਮ ਕਰਦਾ ਹੈ। ਜੇ ਮੈਂ ਪਿੰਜਰੇ ਵਿੱਚ ਗੁਰੂ ਦੇ ਬੰਦ ਆ ਨਾ, ਤੇ ਪਹਿਲੀ ਗੱਲ ਮੈਨੂੰ ਕਿਸੇ ਕੁੱਤੇ ਬਿੱਲੇ ਦਾ ਡਰ ਨਹੀਂ ਹੈਗਾ ਕਿ ਮੈਨੂੰ ਖਾ ਜਾਵੇਗਾ। ਜਿਵੇਂ ਪੰਛੀ ਨੂੰ ਪਿੰਜਰੇ ਵਿੱਚ ਬੰਦ ਕੀਤਾ ਹੋਵੇ ਤੇ ਉਹ ਬਿਲਕੁਲ ਸੇਫ ਹੁੰਦਾ ਹੈ ਨਾ। ਕਹਿੰਦੇ ਮੈਂ ਗੁਰੂ ਦੇ ਉਪਦੇਸ਼ ਰੂਪੀ ਪਿੰਜਰੇ ਵਿੱਚ ਆਪਣੇ ਆਪ ਨੂੰ ਬੰਦ ਕਰ ਲਿਆ, ਮੈਨੂੰ ਕਿਸੇ ਕੁੱਤੇ ਬਿੱਲੇ ਦਾ ਡਰ ਨਹੀਂ। ਤੇ ਦੂਜੀ ਗੱਲ ਉਹ ਕਹਿੰਦੇ ਨੇ ਮੈਨੂੰ ਰਿਜ਼ਕ ਦਾ ਵੀ ਡਰ ਨਹੀਂ, ਕਿਉਂਕਿ ਜਿਸ ਮਾਲਕ ਦੇ ਪਿੰਜਰੇ ਵਿੱਚ ਆ ਉਹ ਮਾਲਕ ਆਪੇ ਮੈਨੂੰ ਦੇਵੇਗਾ ਖਾਣ ਨੂੰ, ਉਹ ਮਾਲਕ ਮੈਨੂੰ ਆਪੇ ਖਾਣ ਨੂੰ ਦੇਵੇਗਾ। ਹੁਣ ਜਿਹੜਾ ਗੁਰੂ ਦੇ ਪਿੰਜਰੇ ਵਿੱਚ ਨਹੀਂ ਰਹਿਣਾ ਚਾਹੁੰਦਾ, ਉਹ ਗੁਰੂ ਦੀ ਮਰਿਆਦਾ ਵਿੱਚ, ਡਿਸਿਪਲਿਨ ਵਿੱਚ ਨਹੀਂ ਰਹਿਣਾ ਚਾਹੁੰਦਾ, ਤੇ ਉਹ ਦੁਨੀਆ ਦੇ ਵਿੱਚ ਕਿਹੜਾ ਆਜ਼ਾਦ ਹੈ? ਅਸੀਂ ਕਹਿੰਦੇ ਹਾਂ ਦੁਨੀਆ ਵਿੱਚ ਆਜ਼ਾਦ ਹਾਂ ਅਸੀਂ। ਤੁਸੀਂ ਜਿਸ ਵਿਅਕਤੀ ਨੂੰ ਪੁੱਛ ਕੇ ਵੇਖੋ, ਉਹ ਕਹੇਗਾ ਮੈਂ ਬੜਾ ਮਜਬੂਰ ਹਾਂ ਜੀ। ਮਜਬੂਰ ਬੰਦਾ ਕੌਣ ਹੁੰਦਾ ਹੈ? ਜਿਹੜਾ ਬੰਦਾ ਗੁਲਾਮ ਹੁੰਦਾ ਹੈ। ਕਿਸੇ ਨਾ ਕਿਸੇ ਗੱਲ ਦੀ ਮਜਬੂਰੀ ਦੁਨੀਆ ਵਿੱਚ ਹਰ ਵਿਅਕਤੀ ਨੂੰ ਹੈ। ਕੋਈ ਧਨ ਕਰਕੇ ਮਜਬੂਰ ਹੈ, ਕੋਈ ਤਨ ਕਰਕੇ ਮਜਬੂਰ ਹੈ, ਕੋਈ ਮਨ ਕਰਕੇ ਮਜਬੂਰ ਹੈ। ਮਜਬੂਰੀਆਂ ਹਜ਼ਾਰਾਂ ਤੁਹਾਨੂੰ ਗਿਣਾ ਦਿੱਤੀਆਂ ਜਾਣਗੀਆਂ। ਜਿੰਨੇ ਵੀ ਦੁਨੀਆ ਅੰਦਰ ਮਜਬੂਰ ਵਿਅਕਤੀ ਨੇ, ਸਾਰੇ ਗੁਲਾਮ ਵਿਅਕਤੀ ਨੇ, ਆਜ਼ਾਦ ਹੋ ਹੀ ਨਹੀਂ ਸਕਦੇ। ਆਜ਼ਾਦ ਵਿਅਕਤੀ ਦਾ ਮਜਬੂਰੀ ਨਾਲ ਕੀ ਮਤਲਬ ਹੈ? ਸੰਬੰਧ ਹੈ ਹੀ ਨਹੀਂ। ਤਾਂ ਜਿਹੜਾ ਵਿਅਕਤੀ ਮਾਲਕ ਦੀ ਯਾਦ ਵਿੱਚ ਆਪਣੇ ਆਪ ਨੂੰ ਰੱਖਦਾ ਹੈ, ਜਿਹੜਾ ਮਾਲਕ ਦੇ ਦਰ ਵਿੱਚ ਗੁਲਾਮ ਰਹਿੰਦਾ ਹੈ, ਉਹ ਫਿਰ ਦੁਨੀਆ ਵਿੱਚ ਆਜ਼ਾਦ ਹੋ ਜਾਂਦਾ ਹੈ। ਉਹਨੂੰ ਮੌਤ ਵੀ ਗੁਲਾਮ ਨਹੀਂ ਬਣਾ ਸਕਦੀ। ਫਿਰ ਇਤਿਹਾਸ ਭਰਿਆ ਪਿਆ ਹੈ, ਤੁਸੀਂ ਪੜ੍ਹ ਕੇ ਵੇਖੋ, ਜਿਨ੍ਹਾਂ ਪਰਮਾਤਮਾ ਦੀ ਗੁਲਾਮੀ ਕਬੂਲ ਕਰ ਲਈ, ਦੁਨੀਆ ਦੀ ਗੁਲਾਮੀ ਉਹਨਾਂ ਕਬੂਲ ਨਹੀਂ ਕੀਤੀ। ਭਗਤ ਕਬੀਰ ਸਾਹਿਬ ਨੂੰ ਪੜ੍ਹ ਕੇ ਵੇਖ ਲਓ, ਉਹਨਾਂ ਦੀ ਬਾਣੀ, ਬਾਬਾ ਰਵਿਦਾਸ ਸਾਹਿਬ ਨੂੰ, ਭਗਤ ਨਾਮਦੇਵ ਨੂੰ, ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਜਿਹੜੇ ਦੁਨੀਆ ਅੰਦਰ ਭਗਤ ਹੋਏ ਨੇ ਜਾਂ ਗੁਰੂ ਨਾਨਕ ਸਾਹਿਬ ਆਪ, ਉਹ ਪਰਮਾਤਮਾ ਦੀ ਗੁਲਾਮੀ ਤਾਂ ਪ੍ਰਵਾਨ ਹੈ। ਉਹ ਆਪਣੇ ਆਪ ਨੂੰ ਗੋਲਾ ਕਹਿੰਦੇ ਨੇ, ਗੁਲਾਮ ਕਹਿੰਦੇ ਨੇ ਮਾਲਕ ਦੇ ਘਰ ਦਾ, ਪਰ ਉਹ ਕਹਿੰਦੇ ਅਸੀਂ ਕਿਸੇ ਵਿਅਕਤੀ ਦੇ ਗੁਲਾਮ ਨਹੀਂ ਹਾਂ। ਉਹ ਭਾਵੇਂ ਬਾਦਸ਼ਾਹ ਹੋਵੇ, ਭਾਵੇਂ ਕੋਈ ਚੌਧਰੀ ਹੋਵੇ, ਭਾਵੇਂ ਕੋਈ ਜ਼ਿਮੀਂਦਾਰ ਹੋਵੇ, ਕੋਈ ਵੀ ਹੋਵੇ, ਜਿਹੜਾ ਮਾਲਕ ਦੀ ਅਸਲ ਦੇ ਵਿੱਚ ਗੁਲਾਮੀ ਕਬੂਲ ਕਰ ਲੈਂਦਾ ਹੈ, ਉਹ ਦੁਨੀਆ ਦੀ ਗੁਲਾਮੀ ਤੋਂ ਆਜ਼ਾਦ ਹੋ ਜਾਂਦਾ ਹੈ। ਗੁਰੂ ਸਾਹਿਬ ਬੜੀ ਕਿਰਪਾ ਕਰਦੇ ਨੇ, ਜਿਹੜੇ ਆਪਣੇ ਆਪ ਨੂੰ ਸਿਆਣੇ, ਚਤਰ, ਚਲਾਕ ਅਖਵਾਉਂਦੇ ਨੇ, ਸਾਨੂੰ ਗੁਰੂ ਦੀ ਲੋੜ ਨਹੀਂ, ਤੇ ਉਹ ਗੁਰੂ ਨੂੰ ਵਿਸਾਰ ਕੇ ਜੀਵਨ ਜਿਉਂਦੇ ਨੇ। ਉਹਨਾਂ ਦੇ ਜੀਵਨ ਦੀ ਹਾਲਤ ਗੁਰੂ ਨਾਨਕ ਸਾਹਿਬ ਦੱਸ ਰਹੇ ਨੇ, ਨਾਨਕ ਗੁਰੂ ਨਾ ਚਿਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ ਸੁੰਨੇ ਅੰਦਰ ਖੇਤ। ਜਿਵੇਂ ਇੱਕ ਖੇਤ ਦੇ ਵਿੱਚ ਕਹਿ ਲਈਏ ਤਿਲਾਂ ਦਾ ਇੱਕ ਬੂਟਾ ਏ, ਪਰ ਉਹ ਬੂਟਾ ਬਾਕੀ ਬੂਟਿਆਂ ਨਾਲੋਂ ਬਿਲਕੁਲ ਵੱਖਰਾ ਹੈ। ਉਹਦਾ ਕਾਰਨ ਕਾਰਨ ਕਿ ਅਸਲ ਦੇ ਵਿੱਚ ਉਹ ਦਿਸਦਾ ਤੇ ਉਹਨਾਂ ਵਰਗਾ ਹੀ ਹੈ, ਪਰ ਉਹਦੇ ਵਰਗੀ ਕੁਆਲਿਟੀ ਤੇ ਉਹਨਾਂ ਵਰਗਾ ਗੁਣ ਉਹਦੇ ਕੋਲ ਨਹੀਂ ਹੈ। ਸੱਖਣਾ ਹੈ ਉਹ, ਸੱਖਣਾ ਹੈ ਉਸ ਚੀਜ਼ ਤੋਂ। ਜਿਹੜੀ ਉਹਦੀ ਡੋਡੀ ਹੈ ਉਹਦੇ ਵਿੱਚ ਸੁਆਹ ਹੈ, ਉਹਦੇ ਵਿੱਚ ਅਸਲ ਤੱਤ ਹੈ ਹੀ ਨਹੀਂ, ਖੜਾ ਉਹਨਾਂ ਵਿੱਚ ਹੀ ਹੈ, ਪਰ ਉਹ ਬਾਕੀਆਂ ਨਾਲੋਂ ਵੱਖਰਾ ਹੈ। ਮਾਲਕ ਜਦੋਂ ਤਿਲਾਂ ਦੀ ਜਦੋਂ ਖੇਤੀ ਕਰਦਾ ਹੈ, ਉਹ ਅਸਲ ਵਿੱਚ ਜਿਨ੍ਹਾਂ ਵਿੱਚ ਦਾਣੇ ਹੁੰਦੇ ਨੇ ਉਹਨਾਂ ਨੂੰ ਵੱਢ ਲੈਂਦਾ, ਜਿਨ੍ਹਾਂ ਵਿੱਚ ਦਾਣੇ ਨਹੀਂ ਉਹ ਖੇਤਾਂ ਵਿੱਚ ਇਸ ਤਰ੍ਹਾਂ ਹੀ ਛੱਡ ਦਿੰਦਾ। ਤੇ ਫਿਰ ਉਹ ਜਿਹੜਾ ਆਉਂਦਾ ਉਹਨਾਂ ਨੂੰ ਇੱਦਾਂ ਪੁੱਟਦਾ, ਜਿਹੜਾ ਆਉਂਦਾ ਪੁੱਟਦਾ, ਕਈਆਂ ਦੇ ਪੈਰਾਂ ਥੱਲੇ ਆਉਂਦਾ, ਉਹਦੀ ਕੋਈ ਕੀਮਤ ਨਹੀਂ, ਉਹਦੀ ਕੋਈ ਇੱਜ਼ਤ ਨਹੀਂ, ਕੋਈ ਸਤਿਕਾਰ ਨਹੀਂ ਹੈ, ਤਾਂ ਉਹ ਵੀ ਉਹਨਾਂ ਵਿੱਚ ਹੀ ਸੀ ਨਾ। ਪਰ ਇੱਕ ਮੁਸ਼ਕਲ ਇਹ ਸੀ, ਮਾਲਕ ਤੋਂ ਬਿਨਾਂ ਸੀ, ਉਹਦਾ ਮਾਲਕ ਕੋਈ ਨਹੀਂ ਸੀ। ਮੈਂ ਉਦਾਹਰਨ ਦਿੰਦਾ ਹੁੰਦਾ, ਤੁਸੀਂ ਕਦੀ ਵੇਖਿਆ ਹੋਵੇਗਾ ਇੱਕ ਕੁੱਤਾ ਗਲੀ ਵਿੱਚੋਂ ਜਾ ਰਿਹਾ ਹੈ, ਅੱਗੋਂ ਸੈਂਕੜੇ ਕੁੱਤੇ ਉਹਨੂੰ ਪੈ ਜਾਂਦੇ ਨੇ। ਇਕੱਲਾ ਕੁੱਤਾ ਜਾ ਰਿਹਾ, ਸੈਂਕੜੇ ਕੁੱਤੇ ਪੈ ਜਾਂਦੇ ਨੇ, ਤੇ ਉਹ ਵਿਚਾਰਾ ਫਿਰ ਕੁਛ ਕਰਦਾ ਨਹੀਂ, ਕਰ ਵੀ ਨਹੀਂ ਸਕਦਾ। ਉਹਨੂੰ ਪਤਾ ਜੇ ਸਿਰ ਚੁੱਕਾਂਗਾ ਅਗਲੇ ਪਾੜ ਕੇ ਰੱਖ ਦੇਣਗੇ। ਉਹ ਫਿਰ ਪੂਛ ਥੱਲੇ ਨੂੰ ਕਰਕੇ, ਸਿਰ ਨੀਵਾਂ ਕਰਕੇ ਹੌਲੀ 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 ਜਾਨ ਬਚਾ ਕੇ ਨਿਕਲ ਜਾਂਦਾ। ਅਗਲੇ ਦਿਨ ਉਹੀ ਕੁੱਤਾ ਉਹਦਾ ਮਾਲਕ ਨਾਲ ਹੁੰਦਾ ਤੇ ਹੁਣ ਉਹਦਾ ਸਿਰ ਵੀ ਉੱਚਾ ਹੁੰਦਾ, ਪੂਛ ਵੀ ਉੱਤੇ ਹੁੰਦੀ ਹੈ, ਤੇ ਉਹਨਾਂ ਨੂੰ ਲਲਕਾਰ ਕੇ ਕਹਿੰਦਾ ਜੇ ਹੁਣ ਕਿਸੇ ਵਿੱਚ ਹਿੰਮਤ ਹੈ ਤੇ ਹੁਣ ਭੌਂਕ ਕੇ ਵਿਖਾਓ। ਉਹੀ ਕੁੱਤਾ ਜਿਹੜਾ ਇੱਕ ਦਿਨ ਪਹਿਲਾਂ ਵਿਚਾਰਾ ਪੂਛ ਥੱਲੇ ਕਰਕੇ ਸਿਰ ਨੀਵਾਂ ਕਰਕੇ ਲੰਘ ਗਿਆ, ਪਰ ਅੱਜ ਉਹਦਾ ਮਾਲਕ ਨਾਲ ਹੈ, ਅੱਜ ਉਹ ਟੌਰ ਦੇ ਨਾਲ ਨਿਕਲਦਾ ਹੈ ਤੇ ਉਹ ਕਹਿੰਦਾ ਜੇ ਕਿਸੇ ਵਿੱਚ ਹਿੰਮਤ ਹੈ ਤੇ ਅੱਜ ਭੌਂਕ ਕੇ ਵਿਖਾਵੇ। ਕਿਉਂ ਭਲਾ? ਕਹਿੰਦਾ ਅੱਜ ਮੇਰਾ ਮਾਲਕ ਨਾਲ ਹੈ, ਕੱਲ੍ਹ ਮੈਂ ਮਾਲਕ ਤੋਂ ਬਿਨਾਂ ਸਾਂ। ਜਿਹੜੇ ਵਿਅਕਤੀ ਆਪਣੇ ਖਸਮ ਮਾਲਕ ਤੋਂ ਬਿਨਾਂ ਨੇ, ਉਹਨਾਂ ਦਾ ਹਾਲ ਉਹਨਾਂ ਕੁੱਤਿਆਂ ਵਰਗਾ ਏ। ਸੱਚ ਇਹ ਆ, ਉਹ ਹਮੇਸ਼ਾ ਡਰੇ ਹੋਏ ਤੇ ਭੈਭੀਤ ਰਹਿੰਦੇ ਨੇ, ਅੱਜ ਨਹੀਂ ਤੇ ਕੱਲ੍ਹ ਉਹਨਾਂ ਨੂੰ ਕੋਈ ਨਾ ਕੋਈ ਖਤਰਾ ਜਿਹੜਾ ਬਣਿਆ ਹੀ ਰਹਿੰਦਾ। ਜਿਹੜੇ ਮਾਲਕ ਦੇ ਨਾਲ ਤੁਰਦੇ ਨੇ ਉਹਨਾਂ ਨੂੰ ਦੁਨੀਆ ਵਿੱਚ ਕਿਸੇ ਚੀਜ਼ ਦਾ ਫਿਰ ਖਤਰਾ ਨਹੀਂ ਰਹਿੰਦਾ। ਉਹਨਾਂ ਨੂੰ ਪਤਾ ਹੈ ਵੀ ਸਾਡੇ ਸਿਰ ਦੇ ਉੱਤੇ ਮਾਲਕ ਦਾ ਹੱਥ ਹੈ, ਅਸੀਂ ਜਿੱਧਰ ਵੀ ਜਾਵਾਂਗੇ ਮਾਲਕ ਸਾਡੀ ਰੱਖਿਆ ਕਰੇਗਾ। ਗੁਰੂ ਨਾਨਕ ਸਾਹਿਬ ਆਖਦੇ ਨੇ ਕਿਤੇ ਤੇਰੀ ਦਸ਼ਾ ਉਸ ਤਿਲ ਦੇ ਬੂਟੇ ਵਰਗੀ ਤੇ ਨਹੀਂ ਵੀ ਜਿਹੜਾ ਮਾਲਕ ਤੋਂ ਬਿਨਾਂ ਹੀ ਹੈ, ਉਹਦੀ ਕੋਈ ਕਦਰ ਨਹੀਂ ਹੈ, ਉਹਦਾ ਕੋਈ ਸਨਮਾਨ ਨਹੀਂ ਹੈ, ਉਹਦੀ ਕੋਈ ਕੀਮਤ ਵੀ ਨਹੀਂ ਹੈ, ਬਸ ਉਹ ਖਾਲੀ ਹੈ, ਸਵਾਹ ਨਾਲ ਭਰਿਆ ਹੋਇਆ ਹੈ, ਉਹਦੇ ਵਿੱਚ ਕੁਛ ਨਹੀਂ। ਹਾਂ, ਉਹਦੀ ਬਣਤਰ ਵੇਖੀ ਜਾਵੇ ਤੇ ਬਿਲਕੁਲ ਬਾਕੀਆਂ ਵਰਗੀ ਹੈ, ਫਲਦਾ ਤੇ ਉਹ ਵੀ ਹੈ, ਵੱਡਾ ਉਹ ਵੀ ਹੁੰਦਾ, ਖਾਦ ਉਹਨੂੰ ਵੀ ਪਾਈ ਜਾਂਦੀ, ਪਾਣੀ ਉਹਨੂੰ ਵੀ ਪਾਇਆ ਜਾਂਦਾ, ਸਿੰਚਾਈ ਉਹਦੀ ਵੀ ਕੀਤੀ ਜਾਂਦੀ ਹੈ, ਧੁੱਪ ਛਾਂ ਸਭ ਕੁਛ ਉਹਨੂੰ ਮਿਲਦਾ, ਹਵਾ ਵੀ ਮਿਲਦੀ ਹੈ, ਸਾਰਾ ਕੁਛ ਉਹਨੂੰ ਮਿਲਦਾ, ਪਰ ਇੱਕ ਉਹਦੇ ਵਿੱਚ ਔਗਣ ਹੈ ਜਿਹੜਾ ਮਾਲਕ ਦੀ ਖੁਸ਼ੀ ਨਹੀਂ ਲੈ ਸਕਦਾ, ਕਿਉਂਕਿ ਉਹਦੇ ਵਿੱਚ ਉਹ ਤੱਤ ਨਹੀਂ ਹੈ। ਤੱਤ ਤੋਂ ਸਿੱਖਣਾ। ਦੁਨੀਆ ਅੰਦਰ ਬਹੁਤ ਸਾਰੇ ਵਿਅਕਤੀ ਨੇ ਜਿਹੜੇ ਤੁਹਾਨੂੰ ਲੱਗਣਗੇ ਵੀ ਇਹ ਵਾਕਈ ਵਿਅਕਤੀ ਬਾਹਰੀ ਤੌਰ ਤੇ ਫਲੇ ਨੇ, ਫੁੱਲੇ ਨੇ, ਬੜੀ ਸ਼ੋਹਰਤ ਹੈ, ਦੌਲਤ ਹੈ, ਵਡਿਆਈ ਸਭ ਕੁਛ ਹੈ, ਪਰ ਅੰਦਰ ਬਿਲਕੁਲ ਖਾਲੀ ਨੇ, ਅੰਦਰੋਂ ਸੁੰਨੇ ਨੇ, ਅੰਦਰੋਂ ਸੁੰਨਾਪਨ ਹੈ, ਮਨ ਅੰਦਰੋਂ ਖਾਲੀ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਇੱਕ ਸ਼ਬਦ ਯਾਦ ਆਇਆ। ਗੁਰੂ ਰਾਮਦਾਸ ਪਾਤਸ਼ਾਹ ਜੀ ਆਖਦੇ ਨੇ, ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਓਏ ਖੱਬ ਖੱਬ ਮੋਏ ਕਰਾਂਝਾ। ਸੁੰਨੀ ਦੇਹ ਹੈ, ਅੰਦਰੋਂ ਖਾਲੀ ਹੈ। ਜੇ ਅੰਦਰ ਨਾਮ ਨਹੀਂ, ਗੁਰੂ ਦੀ ਯਾਦ ਨਹੀਂ, ਜੇ ਅੰਦਰ ਬਾਣੀ ਨਹੀਂ, ਤਾਂ ਫਿਰ ਤੇਰੀ ਬਾਹਰ ਵਾਲੀ ਸ਼ੋਹਰਤ ਨੂੰ ਕੀ ਕਰਨਾ ਹੈ, ਬਾਹਰ ਵਾਲੀ ਧਨ ਮਾਨ ਵਡਿਆਈ ਨੂੰ ਕੀ ਕਰਨਾ ਹੈ? ਇਹ ਤਾਂ ਓਨਾ ਚਿਰ ਹੀ ਹੈ ਭਾਈ ਸੰਸਾਰ ਵਿੱਚ ਜਿੰਨਾ ਚਿਰ ਇਹ ਤਨ ਹੈ, ਸਰੀਰ ਹੈ, ਓਨਾ ਚਿਰ ਹੀ ਹੈ। ਤਾਂ ਉਸ ਤੋਂ ਬਾਅਦ ਕੋਈ ਪੁੱਛਣ ਵਾਲਾ ਨਹੀਂ। ਬੜੀ ਕਿਰਪਾ ਗੁਰੂ ਨਾਨਕ ਸਾਹਿਬ ਜੀ ਨੇ ਕੀਤੀ ਹੈ ਸਾਨੂੰ ਗੁਰੂ ਨਾਲ ਜੋੜਨ ਦਾ। ਇਹ ਬਹੁਤ ਵੱਡਾ ਉਪਰਾਲਾ ਗੁਰੂ ਮਹਾਰਾਜ ਜੀ ਦਾ। ਬੜੇ ਸੌਖੇ ਸ਼ਬਦਾਂ ਵਿੱਚ ਮਹਾਰਾਜ ਨੇ ਸਮਝਾਇਆ ਹੈ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ ਸੁੰਨੇ ਅੰਦਰ ਖੇਤ, ਖੇਤੈ ਅੰਦਰ ਛੁੱਟਿਆ ਕਹੋ ਨਾਨਕ ਸੋ ਨਾਮ। ਕਹਿਣ ਲੱਗੇ ਭਾਈ ਜਿਹੜਾ ਖੇਤ ਵਿੱਚ ਰਹਿ ਜਾਂਦਾ ਹੈ ਨਾ, ਉਹਦੇ ਤਾਂ ਫਿਰ ਕਹਿਣ ਲੱਗੇ ਸੈਂਕੜੇ ਮਾਲਕ ਨੇ। ਜਿਹੜਾ ਆਪਣੇ ਮਾਲਕ ਦਾ ਨਹੀਂ ਨਾ, ਫਿਰ ਉਹਦੇ ਹੋਰ ਹਜ਼ਾਰਾਂ ਮਾਲਕ ਬਣ ਜਾਂਦੇ ਨੇ। ਜਿਹੜਾ ਆਪਣੇ ਮਾਲਕ ਦਾ ਨਹੀਂ ਹੈ, ਕਿਉਂਕਿ ਉਹਦਾ ਕੋਈ ਅਤਾ ਪਤਾ ਹੀ ਨਹੀਂ। ਫਿਰ ਜਿਹੜਾ ਆਵੇ ਉਹੀ ਦਰੜੇ, ਜਿਹੜਾ ਆਵੇ ਉਹੀ ਦਰੜੇ, ਜਿਹੜਾ ਆਵੇ ਪੈਰਾਂ ਥੱਲੇ ਰੁਲ ਕੇ ਚਲਾ ਜਾਵੇ, ਕਿਉਂਕਿ ਮਾਲਕ ਦਾ। ਤਾਂ ਸਾਹਿਬ ਕਿਰਪਾ ਕਰਦੇ ਨੇ, ਫਲੀਏ ਫੁੱਲੀਏ ਬੱਪੜੇ ਪੀ ਤਨ ਵਿੱਚ ਸੁਆ। ਫਲਦੇ ਵੀ ਨੇ, ਫੁੱਲਦੇ ਵੀ ਨੇ, ਸਾਰਾ ਕੁਛ ਉਸੇ ਤਰ੍ਹਾਂ ਹੀ ਜਿਵੇਂ ਆਮ ਬੂਟਿਆਂ ਦਾ, ਪਰ ਉਹ ਅੰਦਰੋਂ ਸਵਾਹ ਭਰੀ ਹੋਣ ਕਰਕੇ ਖਾਲੀ ਰਹਿ ਜਾਂਦੇ ਨੇ। ਦੁਨੀਆ ਵਿੱਚ ਭੁਲੇਖਾ ਬੜਾ ਪਾਉਂਦੇ ਨੇ। ਇਸੇ ਹੀ Asa Ki Vaar ਦੇ ਵਿੱਚ ਸਤਿਗੁਰ ਪਾਤਸ਼ਾਹ ਜੀ ਨੇ ਇੱਕ ਬੜੀ ਪਿਆਰੀ ਉਦਾਹਰਣ ਦਿੱਤੀ। ਮਹਾਰਾਜ ਨੇ ਇੱਕ ਬੂਟਾ ਬਹੁਤ ਲੰਮਾ ਹੈ, ਦੀਰਘ ਹੈ, ਉੱਚਾ ਹੈ, ਸੋਹਣਾ ਹੈ, ਫਲ ਵੀ ਲੱਗਦੇ ਨੇ, ਪਰ ਕੀ ਹੈ, ਪੰਛੀ ਆਉਂਦੇ ਨੇ, ਜਦੋਂ ਚੁੰਝ ਮਾਰਦੇ ਨੇ ਤੇ ਕਹਿਣ ਲੱਗੇ ਨਾ ਫੁੱਲਾਂ ਵਿੱਚ ਰਸ ਹੈ ਤੇ ਨਾ ਫਲਾਂ ਵਿੱਚ ਰਸ ਹੈ, ਬੇਸਵਾਦੇ ਨੇ, ਭੁਲੇਖਾ ਤੇ ਪਾਉਂਦੇ ਨੇ।
ਕੁਛ ਵਿਅਕਤੀ ਦੁਨੀਆ ਵਿੱਚ ਇਸ ਤਰ੍ਹਾਂ ਦੇ ਜਿਹੜਾ ਭੁਲੇਖਾ ਪਾਉਂਦੇ ਨੇ, ਪਰ ਉਹਨਾਂ ਵਿੱਚ ਉਹ ਨਾ ਗੁਣ ਹੈ, ਨਾ ਉਹ ਤੱਤ, ਉਹ ਵਡਿਆਈ ਹੈ ਹੀ ਨਹੀਂ, ਉਹ ਬਿਲਕੁਲ ਖਾਲੀ ਨੇ, ਸੱਖਣੇ ਨੇ। ਤਾਂ ਐਸਿਆਂ ਦਾ ਕੀ ਲਾਭ ਫਿਰ? ਕੋਈ ਲਾਭ ਨਹੀਂ ਹੈ। ਮਹਾਰਾਜ ਸਾਨੂੰ ਅੰਦਰੋਂ ਹਲੂਣਾ ਦਿੰਦੇ ਨੇ ਵੀ ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਜੀਵਨ ਬਤੀਤ ਕਰੇਗਾ, ਘੱਟੋ ਘੱਟ ਤੂੰ ਇਹ ਤੇ ਕਹਿ ਸਕਦਾ ਵੀ ਮੇਰਾ ਮਾਲਕ ਹੈ, ਮੈਂ ਗੁਰੂ ਵਾਲਾ ਵਾਂ, ਇਹ ਤੇ ਕਹਿ ਸਕਦਾ ਨਾ। ਤੇ ਜੇ ਤੇਰੇ ਕੋਲ ਦੁਨੀਆ ਦਾ ਸਭ ਕੁਛ ਹੋਵੇ, ਪਰ ਜੇ ਤੇਰੇ ਕੋਲ ਗੁਰੂ ਨਹੀਂ, ਤਾਂ ਫਿਰ ਤੂੰ ਕਹਿ ਨਹੀਂ ਸਕਦਾ, ਫਿਰ ਤੂੰ ਬਿਲਕੁਲ ਤੇਰੇ ਕੋਲ ਕੋਈ ਜਵਾਬ ਹੀ ਨਹੀਂ ਹੋਵੇਗਾ। ਤਾਂ ਬੜੀ ਕਿਰਪਾ ਮਹਾਰਾਜ ਕਰਦੇ ਨੇ। ਅੱਗੇ ਪੌੜੀ ਵਿੱਚ ਸਮਝਾਉਂਦੇ ਨੇ, ਪੌੜੀ ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ। ਦੁਨੀਆ ਅੰਦਰ ਇਹ ਬੜਾ ਵੱਡਾ ਸਵਾਲ ਸੀ, ਸਦੀਆਂ ਤੱਕ ਰਿਹਾ। ਬੜੇ ਲੋਕ ਲੜਦੇ ਰਹੇ ਇਸ ਵਿਚਾਰ ਨੂੰ ਲੈ ਕੇ ਵੀ ਦੁਨੀਆ ਵਿੱਚ ਪਹਿਲਾਂ ਕੀ ਆਇਆ। ਕਹਿੰਦੇ ਵੀ ਸੰਸਾਰ ਵਿੱਚ ਪਹਿਲਾਂ ਕੀ ਕੁਦਰਤ ਹੈ ਕਿ ਪਰਮਾਤਮਾ ਹੈ। ਬੜੇ ਲੋਕਾਂ ਦੀ ਅੱਜ ਤੱਕ ਬਹਿਸ ਹੁੰਦੀ ਰਹੀ। ਕਹਿੰਦੇ ਵੀ ਸਦੀਆਂ ਤੱਕ ਜਿਹੜੀ ਫਿਲਾਸਫੀ ਹੈ ਉਹ ਆਪਸ ਦੇ ਵਿੱਚ ਟਕਰਾਉਂਦੀ ਰਹੀ। ਸਦੀਆਂ ਤੱਕ ਫਿਲਾਸਫੀ ਕੀ ਤਨਾ ਤਨੀ ਰਹੀ, ਖੁਦਾ ਕੀ ਬਾਤ ਜਹਾਂ ਥੀ ਵਹੀਂ ਰਹੀ। ਲੜਨ ਵਾਲੇ ਲੜਦੇ ਹੀ ਰਹੇ, ਰੱਬ ਦੀ ਗੱਲ ਉੱਥੇ ਹੀ ਰਹਿ ਗਈ। ਜਿਸ ਪਰਮਾਤਮਾ ਦੀ ਪ੍ਰਾਪਤੀ ਕਰਨ ਵਾਸਤੇ ਦੁਨੀਆ ਵਿੱਚ ਆਏ ਸਨ, ਉਹ ਉੱਥੇ ਹੀ ਰਹਿ ਗਈ ਗੱਲ। ਪਰ ਆਪਣੀਆਂ ਜਿਹੜੀਆਂ ਵਿਵਾਦਕ ਗੱਲਾਂ ਸਨ, ਆਪਣੀ ਬਹਿਸਬਾਜ਼ੀ ਸੀ, ਉਹ ਅੱਗੇ ਨਿਕਲ ਗਈ, ਰੱਬ ਦੀ ਗੱਲ ਤਾਂ ਪਿੱਛੇ ਰਹਿ ਗਈ। ਆਏ ਸੀ ਰੱਬ ਦੀ ਪ੍ਰਾਪਤੀ ਕਰਨ, ਪਰ ਦੁਨੀਆ ਵਿੱਚੋਂ ਚੱਲੇ ਨੇ ਮਨਾਂ ਵਿੱਚ ਇਹ ਸ਼ੰਕੇ ਦੇ ਸਵਾਲ ਲੈ ਕੇ ਵੀ ਰੱਬ ਪਹਿਲਾਂ ਆਇਆ ਕਿ ਦੁਨੀਆ ਪਹਿਲਾਂ ਆਈ। ਗੁਰੂ ਨਾਨਕ ਸਾਹਿਬ ਨੇ ਗੱਲ ਕਲੀਅਰ ਕਰ ਦਿੱਤੀ। ਮਹਾਰਾਜ ਨੇ ਕੋਈ ਵੀ ਇਹ ਗੱਲ ਵਿੱਚ ਲੁਕਾ ਨਹੀਂ ਰੱਖਿਆ। ਸਾਹਿਬ ਆਖਦੇ ਨੇ ਪਰਮਾਤਮਾ ਪਹਿਲਾਂ ਹੈ ਤੇ ਦੁਨੀਆ ਕੁਦਰਤ ਬਾਅਦ ਵਿੱਚ ਹੈ। ਕਰਤਾ ਹੈ ਤੇ ਕ੍ਰੀਏਟਰ, ਜਿਹੜੀ ਰਚਨਾ ਉਹ ਹੈ, ਕਰਤੇ ਨੇ ਸਾਰੀ ਰਚਨਾ ਬਣਾਈ। ਜੇ ਕਰਤਾ ਹੀ ਨਾ ਹੁੰਦਾ ਤੇ ਫਿਰ ਰਚਨਾ ਕਿੱਥੋਂ ਹੁੰਦੀ? ਕਦੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇਰਾਕ ਈਰਾਨ ਦੀ ਧਰਤੀ ਤੇ ਜਾਂਦੇ ਨੇ, ਉੱਥੇ ਜਾ ਕੇ ਉਹਨਾਂ ਦੇ ਇੱਕ ਬਹੁਤ ਵੱਡੇ ਪੀਰ ਦਸਤਗੀਰ ਨੂੰ ਇਸ ਗੱਲ ਦਾ ਜਵਾਬ ਦਿੰਦੇ ਨੇ। ਉਹਨੇ ਪੁੱਛਿਆ ਵੀ ਖੁਦਾ ਤੋਂ ਪਹਿਲਾਂ ਕੀ ਸੀ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਜੇ ਤੈਨੂੰ ਗਿਣਤੀ ਆਉਂਦੀ ਹੈ ਤੇ ਗਿਣਤੀ ਕਰਕੇ ਵਿਖਾ। ਉਹਨੇ ਆਖਿਆ ਜੀ ਇੱਕ ਦੋ ਤਿੰਨ ਚਾਰ। ਮਹਾਰਾਜ ਕਹਿੰਦੇ ਨਹੀਂ, ਗਿਣਤੀ ਗਲਤ ਆ। ਉਹਨੇ ਫਿਰ ਇੱਕ ਤੋਂ ਸ਼ੁਰੂ ਕੀਤੀ, ਇੱਕ ਦੋ ਤਿੰਨ ਚਾਰ। ਮਹਾਰਾਜ ਕਹਿੰਦੇ ਅਜੇ ਵੀ ਗਲਤ ਆ। ਉਹ ਕਹਿੰਦਾ ਜੀ ਮੇਰੇ ਮਾਇਨੇ ਤਾਂ ਗਿਣਤੀ ਸਹੀ ਹੈ, ਪਰ ਜਿੱਥੇ ਤੁਹਾਨੂੰ ਲੱਗਦਾ ਮੈਂ ਗਲਤ ਆ, ਮੇਰੀ ਬਾਂਹ ਫੜ ਲਿਓ। ਸਤਿਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿਣ ਲੱਗੇ ਠੀਕ ਹੈ। ਪੀਰ ਦਸਤਗੀਰ ਕਹਿੰਦਾ ਇੱਕ, ਮਹਾਰਾਜ ਨੇ ਉਸੇ ਵੇਲੇ ਬਾਂਹ ਫੜ ਲਈ।
ਗੁਰਦੇਵ ਕਹਿਣ ਲੱਗੇ ਵੀ ਇੱਕ ਇੱਕ ਤੋਂ ਪਹਿਲਾਂ ਕੀ ਹੈ? ਕਹਿੰਦਾ ਜੀ ਇੱਕ ਤੋਂ ਹੀ ਸਭ ਕੁਝ ਸ਼ੁਰੂ ਹੁੰਦਾ ਹੈ। ਮਹਾਰਾਜ ਕਹਿੰਦੇ ਇਹ ਗੱਲ ਮੈਂ ਤੈਨੂੰ ਸਮਝਾਉਣੀ ਚਾਹੁੰਦਾ, ਇੱਕ ਤੋਂ ਹੀ ਸਾਰਾ ਕੁਝ ਸ਼ੁਰੂ ਹੋਇਆ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ ਸੀ, ਇੱਕ ਹੀ ਸੀ, ਸਿਰਫ ਇੱਕ ਹੀ ਸੀ, ਇੱਕ ਤੋਂ ਪਹਿਲਾਂ ਹੋਰ ਕੁਝ ਵੀ ਨਹੀਂ ਹੈ। ਤਾਂ ਮਹਾਰਾਜ ਨੇ ਆਖਿਆ ਇੱਕ ਤੋਂ ਸਾਰਾ ਕੁਝ ਬਣਿਆ ਹੈ, ਇੱਕ ਤੋਂ ਹੀ ਸਭ ਪਸਾਰਾ ਹੋਇਆ। ਇਸ ਕਰਕੇ ਇੱਕ ਓੰਕਾਰ ਤੋਂ ਹੀ ਗੁਰੂ ਪਾਤਸ਼ਾਹ ਜੀ ਨੇ ਕਹਾਣੀ ਸ਼ੁਰੂ ਕੀਤੀ ਹੈ। ਤਾਂ ਮਹਾਰਾਜ ਆਖਦੇ ਨੇ ਉਹਨੂੰ ਕਿਹਨੇ ਸਾਜਿਆ? ਉਹ ਆਪਣੇ ਆਪ ਨਾਲ ਬਣਿਆ ਹੈ, ਉਹਨੂੰ ਕੋਈ ਬਣਾਉਣ ਵਾਲਾ ਨਹੀਂ। ਜਿਹਨੂੰ ਮਹਾਰਾਜ ਆਖਦੇ ਨੇ ਸੈਭੰਗ, ਆਪਣੇ ਆਪ ਤੋਂ ਪ੍ਰਕਾਸ਼ਵਾਨ ਹੋਇਆ, ਉਹਨੂੰ ਕੋਈ ਦੁਨੀਆ ਦੀ ਤਾਕਤ ਬਣਾ ਨਹੀਂ ਸਕਦੀ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਏ। ਉਹ ਆਪਣੇ ਆਪ ਤੋਂ ਬਣਿਆ। ਆਪ ਹੀ ਨੇ ਆਪ ਸਾਜਿਓ, ਉਹਨੇ ਆਪਣਾ ਆਪ ਆਪ ਹੀ ਸਾਜਿਆ। ਆਪ ਹੀ ਨੇ ਰਚਿਓ ਨਾਉ, ਉਹਨੇ ਦੁਨੀਆ ਵਿੱਚ ਆਪਣਾ ਨਾਮਣਾ ਵੀ ਆਪ ਹੀ ਪੈਦਾ ਕੀਤਾ ਹੈ। ਉਹਨੂੰ ਕਿਸੇ ਦੇ ਕ੍ਰੈਡਿਟ ਦੀ ਲੋੜ ਨਹੀਂ ਹੈ ਵੀ ਦਸ ਬੰਦੇ ਇਕੱਠੇ ਹੋ ਕੇ ਕਹਿਣ ਵੀ ਰੱਬ ਨਾਂ ਦੀ ਕੋਈ ਚੀਜ਼ ਹੈ। ਇਸ ਗੱਲ ਦਾ ਵੀ ਗੁਰੂ ਨਾਨਕ ਸਾਹਿਬ ਜੀ ਨੇ ਜ਼ਿਕਰ ਕੀਤਾ ਏ। ਮਹਾਰਾਜ ਜਦ ਨੇ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਕੁਛ ਲੋਕ ਇਕੱਠੇ ਹੋ ਕੇ ਇਹ ਕਹਿਣ ਲੱਗ ਜਾਣ ਵੀ ਪਰਮਾਤਮਾ ਬਹੁਤ ਵੱਡਾ ਏ, ਤੇ ਕੀ ਉਹ ਵੱਡਾ ਹੋ ਜਾਵੇਗਾ? ਤੇ ਜੇ ਸਾਰੇ ਰਲ ਕੇ ਕਹਿਣ ਰੱਬ ਛੋਟਾ ਏ ਤੇ ਛੋਟਾ ਹੋ ਜਾਵੇਗਾ? ਨਹੀਂ, ਉਹਨੂੰ ਦੁਨੀਆ ਦੇ ਕ੍ਰੈਡਿਟ ਦੀ ਲੋੜ ਨਹੀਂ, ਉਹਦਾ ਨਾਮਣਾ ਆਪਣੇ ਆਪ ਤੋਂ ਹੀ ਹੈ, ਉਹਦੇ ਗੁਣ, ਉਹਦੀ ਵਡਿਆਈ ਆਪਣੇ ਆਪ ਤੋਂ ਹੈ, ਉਹਨੂੰ ਕਿਸੇ ਦੇ ਕ੍ਰੈਡਿਟ ਦੀ ਲੋੜ ਨਹੀਂ ਹੈ। ਤਾਂ ਗੁਰਦੇਵ ਆਖਦੇ ਨੇ ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਏ ਕਰ ਆਸਨ ਡਿਠੋ ਚਾਓ। ਜਿੱਥੇ ਉਹਨੇ ਕੁਦਰਤ ਸਾਜੀ ਹੈ ਉਸ ਵਿੱਚ ਆਪਣਾ ਆਸਣ ਲਾ ਕੇ ਬੈਠ ਗਿਆ। ਸਰਬ ਵਿਆਪਕ ਹੈ, ਹਰ ਥਾਂ ਤੇ ਉਹ ਬੈਠਾ ਹੋਇਆ ਹੈ ਤੇ ਆਸਣ ਲਾ ਕੇ ਦੁਨੀਆ ਦੇ ਚੋਚ ਤਮਾਸ਼ੇ ਵੇਖ ਰਿਹਾ ਹੈ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਓ। ਉਹ ਦਾਤਾ ਵੀ ਆਪ ਹੈ ਰਿਜ਼ਕ ਦੇਣ ਵਾਲਾ, ਕਰਤਾ ਕ੍ਰੀਏਟਰ ਵੀ ਆਪ ਹੈ ਰਚਨਾ ਕਰਨ ਵਾਲਾ। ਔਰ ਜਿਨ੍ਹਾਂ ਉੱਤੇ ਉਹ ਤਰੁੱਠ ਪੈਂਦਾ, ਪ੍ਰਸੰਨ ਹੋ ਜਾਂਦਾ, ਉਹਨਾਂ ਨੂੰ ਦਾਤਾਂ ਦੇ ਦਿੰਦਾ, ਜਿਨ੍ਹਾਂ ਉੱਤੇ ਉਹਦੀ ਖੁਸ਼ੀ ਹੁੰਦੀ ਹੈ। ਤੂੰ ਜਾਣੋਈ ਸਭ ਸੈ ਦੇ ਲੈਸੈ ਜਿੰਦ ਕਵਾਓ। ਮਹਾਰਾਜ ਆਖਦੇ ਨੇ ਵੀ ਉਹ ਅਕਾਲ ਪੁਰਖ ਪਰਮਾਤਮਾ ਸਾਰਿਆਂ ਦੇ ਅੰਦਰ ਦੀ ਖੇਡ ਜਾਣਦਾ ਏ, ਐਸਾ ਨਹੀਂ ਕਿ ਉਹ ਨਹੀਂ ਜਾਣਦਾ। ਹਰ ਇੱਕ ਵਿਅਕਤੀ ਦੇ ਅੰਦਰ ਦੀ, ਜੀਵ ਦੇ ਅੰਦਰ ਦੀ ਉਹਨੂੰ ਕਹਾਣੀ ਪਤਾ ਹੈ। ਹਾਂ, ਉਹਦੇ ਵਿੱਚ ਇੰਨੀ ਤਾਕਤ ਹੈ ਕਿ ਜਿੰਦ ਦੇ ਕੇ ਲੈ ਵੀ ਸਕਦਾ ਹੈ। ਜੇ ਉਹ ਦੇਣਾ ਜਾਣਦਾ ਤੇ ਉਹ ਲੈਣਾ ਵੀ ਜਾਣਦਾ ਹੈ। ਕੋਈ ਜਿੰਨਾ ਮਰਜ਼ੀ ਆਖੇ ਵੀ ਮੈਂ ਆਪਣੀ ਤਾਕਤ ਨਾਲ ਨਹੀਂ ਦੇਵਾਂਗਾ, ਜਦੋਂ ਲੈਣ ਤੇ ਆ ਜਾਵੇ ਫਿਰ ਕੁਛ ਵੀ ਕਰ ਸਕਦਾ। ਜੇ ਉਹ ਦਿੰਦਾ, ਹੱਸ ਕੇ ਦਿੰਦਾ ਤੇ ਲੈਣ ਲੱਗਿਆ ਵੀ ਉਹ ਫਿਰ ਪਰਵਾਹ ਨਹੀਂ ਕਰਦਾ ਕਿਸੇ ਦੀ, ਕਿਉਂਕਿ ਉਹਦੇ ਉੱਤੇ ਨਾ ਕੋਈ ਕਾਨੂੰਨ ਲਾਗੂ ਹੁੰਦਾ ਤੇ ਨਾ ਕੋਈ ਮਰਿਆਦਾ ਲਾਗੂ ਹੁੰਦੀ।
ਤਾਂ ਇਹ ਅਕਾਲ ਪੁਰਖ ਪਰਮਾਤਮਾ ਦਾ ਬਹੁਤ ਵੱਡਾ ਗੁਣ ਹੈ। ਕਰ ਆਸਣ ਡਿਠੋ ਚਾਓ, ਉਹ ਦੁਨੀਆ ਦੇ ਵਿੱਚ ਸਰਵ ਵਿਆਪਕ ਹੋ ਕੇ ਆਸਣ ਲਾ ਕੇ ਬੈਠਾ ਹੈ ਤੇ ਸੰਸਾਰ ਦੇ ਚੋਜ ਤਮਾਸ਼ੇ ਵੇਖ ਰਿਹਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਇਹ ਪਹਿਲੀ ਪੌੜੀ ਨਾਲ ਲੱਗਦੇ ਤਿੰਨ ਸ਼ਲੋਕਾਂ ਵਿੱਚ ਗੁਰੂ ਦੀ ਵਡਿਆਈ, ਗੁਰੂ ਦੀ ਉਪਮਾ ਕੀਤੀ ਗਈ ਹੈ। ਉਸ ਪਰਮਾਤਮਾ ਪ੍ਰਭੂ ਦੇ ਮਹਾਨ ਗੁਣ ਦੀ ਗੱਲ ਦਰਸਾਈ ਹੈ। ਜਦੋਂ ਗੁਰੂ ਵਾਲੇ ਬਣਾਂਗੇ ਤੇ ਗੁਰੂ ਫਿਰ ਸਾਨੂੰ ਉਸ ਪਰਮਾਤਮਾ ਦੇ ਘਰ ਦਾ ਭੇਤ ਦੱਸੇਗਾ, ਤਾਂ ਜੋ ਗੁਰੂ ਤੋਂ ਸੋਝੀ ਪ੍ਰਾਪਤ ਕਰਕੇ ਅਸੀਂ ਗੁਰੂ ਵਾਲੇ ਬਣ ਕੇ ਤੇ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਕੇ ਜੀਵਨ ਸਫਲਾ ਕਰ ਸਕੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।